ਦੁਆਰ। ਇਹ ਗੱਲ ਕਹੀ ਸੀਗੀ ਭਗਵੰਤ ਮਾਨ ਜੀ ਨੇ ਜਦ ਉਹ ਵੋਟਾਂ ਲਈ ਕੰਪੇਨਿੰਗ ਕਰ ਰਹੇ ਸੀਗੇ, ਕਿ ਉਹਨਾਂ ਨੇ ਇਹ ਕਿਹਾ ਸੀਗਾ ਕਿ ਵੀ ਤੁਹਾਨੂੰ ਜਗ੍ਹਾ ਜਗ੍ਹਾ ਅਫਸਰਾਂ ਦੇ ਦਫ਼ਤਰਾਂ 'ਚ ਜਾਣ ਦੀ ਲੋੜ ਨਹੀਂ, ਪਿੰਡਾਂ ਦਿਆਂ ਸੱਥਾਂ 'ਚ ਹੀ ਤੁਹਾਡੇ ਕੋਲ ਜਿਹੜੇ ਅਫਸਰ ਹੈ ਉਹ ਤੁਹਾਨੂੰ ਮਿਲਣਗੇ ਤੇ ਤੁਹਾਡੇ ਜਿਹੜੇ ਮਸਲੇ ਹੈ ਉੱਥੇ ਹੀ ਬੈਠ ਕੇ ਹੱਲ ਕਰਨਗੇ। ਜਿਸ ਦੇ ਤਹਿਤ ਇੱਕ ਪਹਿਲਾਂ ਜਿਹੜੇ ਆਪਣੇ rajpura ਦੇ MLA madam neena mittal, ਉਹਨਾਂ ਵੱਲੋਂ ਇੱਕ ਬਖਸ਼ੀ ਵਾਲਾ ਪਿੰਡ ਵਿੱਚ Janta Darbar ਲਾਇਆ ਗਿਆ ਸੀਗਾ ਤੇ ਅੱਜ ਜਿਹੜਾ ਹੈਗਾ ਉਹ Dharamgarh ਦੇ ਵਿੱਚ ਲਾਇਆ ਗਿਆ ਹੈ। ਤੁਸੀਂ ਦੇਖ ਸਕਦੇ ਹੋ ਆਮ ਆਦਮੀ Janta Darbar, ਤੁਹਾਡੀ ਸਰਕਾਰ ਤੁਹਾਡੇ ਦੁਆਰ। ਜਿਹੜਾ ਪਹਿਲਾਂ ਬਖਸ਼ੀ ਵਾਲਾ ਪਿੰਡ ਵਿੱਚ ਉੱਥੇ ਜਿਹੜਾ Janta Darbar ਲਾਇਆ ਗਿਆ ਸੀਗਾ, ਉਸ 'ਚ ਜਿਹੜੀਆਂ 7-8 ਮੰਗਾਂ ਕੀਤੀਆਂ ਗਈਆਂ ਸੀਗੀਆਂ, ਅਸੀਂ ਕਵਰ ਕੀਤੀਆਂ ਸੀਗੀਆਂ। ਉਸ 'ਚੋਂ 5-6 ਮੰਗਾਂ ਜਿਹੜੀਆਂ ਮੈਡਮ ਦੇ ਅੰਡਰ ਆਉਂਦੀਆਂ ਸੀਗੀਆਂ, ਉਹ ਜਿਹੜੀਆਂ ਹੈਗੀਆਂ ਪੂਰੀਆਂ ਕਰ ਦਿੱਤੀਆਂ ਗਈਆਂ, ਜਿਸ 'ਚ ਸੜਕ ਤੇ ਗਲੀਆਂ ਨਾਲੀਆਂ, ਇਹ ਸਾਰੀਆਂ ਮਤਲਬ ਜਿੰਨੀਆਂ ਵੀ ਦਿੱਕਤਾਂ ਪਰੇਸ਼ਾਨੀਆਂ ਸੀਗੀਆਂ ਪਿੰਡਾਂ ਵਾਲਿਆਂ ਨੂੰ, ਉਹ ਪੂਰੀ ਕਰ ਦਿੱਤੀ ਗਈ ਹੈ। ਤੇ ਅੱਜ ਅਸੀਂ Dharamgarh ਦੇ ਵਿਖੇ ਵੀ ਪਹੁੰਚੇ ਹਾਂ। ਇਹ ਦੂਜਾ ਜਿਹੜਾ Janta Darbar ਲਾਇਆ ਗਿਆ ਹੈ। ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਨੇੜੇ ਤੇੜੇ ਵਾਲੇ ਪਿੰਡ ਹੈਗੇ ਉਹਨਾਂ ਦਾ ਕਿੰਨਾ ਕੁ ਵੱਡਾ ਹਜੂਮ, ਕਿ ਲੋਕੀ ਇੰਨੇ ਕੁ ਮਤਲਬ ਪਰੇਸ਼ਾਨ ਸੀਗੇ, ਜਿਹੜੀ ਪਹਿਲਾਂ ਦੀਆਂ ਸਰਕਾਰਾਂ ਸੀਗੀਆਂ, ਦਫ਼ਤਰਾਂ ਦੇ ਜਦ ਇਹ ਚੱਕਰ ਲਾਉਂਦੇ ਹੋਣੇ, ਇਹਨਾਂ ਦੀ ਕਿਆ ਹਾਲਾਤ ਹੁੰਦੇ ਹੋਣੇ। ਤੁਸੀਂ ਦੇਖ ਸਕਦੇ ਹੋ ਇੱਥੇ ਜਿਹੜਾ ਇੱਕ ਟੇਬਲ ਲਾਇਆ ਗਿਆ ਹੈ, ਜਿਸ 'ਚ ਜਿਹੜੇ ਇਹਨਾਂ ਨੂੰ ਫਾਰਮ ਵਗੈਰਾ ਜਿਹੜੇ ਨਹੀਂ ਭਰ ਸਕਦੇ, ਬਜ਼ੁਰਗਾਂ ਨੂੰ ਫਾਰਮ ਨਹੀਂ ਭਰਨੇ ਆਉਂਦੇ, ਉਹਨਾਂ ਲਈ ਸਪੈਸ਼ਲ ਇੱਥੇ ਜਿਹੜੇ ਬੰਦੇ ਬਿਠਾਏ ਗਏ ਹੈਗੇ, ਨੌਜਵਾਨ ਬਿਠਾਏ ਗਏ ਹੈਗੇ, ਉਹ ਇਹਨਾਂ ਦੇ ਜਿਹੜੇ ਹੈਗੇ ਫਾਰਮ ਭਰ ਰਹੇ ਹੈ ਤਾਂ ਕਿ ਇਹਨਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਆਏ, ਫਾਰਮ 'ਚ ਕੋਈ ਗਲਤੀ ਨਾ ਹੋਏ। ਇਹ ਦੇਖੋ ਤੁਸੀਂ, ਆਧਾਰ ਕਾਰਡ ਵਗੈਰਾ ਦੇਖ ਕੇ ਸਾਰਾ, ਕਿਸੇ ਦਾ ਬਿਜਲੀ ਦੇ ਬਿੱਲ ਦਾ ਮੈਟਰ ਹੈ ਜਾਂ ਕੁਝ ਵੀ ਹੈ, ਇਹ ਆਪਣਾ ਸਾਰੀ ਇਹਨਾਂ ਤੋਂ ਜਾਣਕਾਰੀ ਲੈ ਕੇ ਖੁਦ ਇਹ ਸੇਵਾ ਨਿਭਾ ਰਹੇ ਹੈ। ਇਹਨਾਂ ਦੀ ਫਾਰਮ ਜਿਹੜੇ ਹੈਗੇ ਉਹ ਭਰ ਰਹੇ ਹੈ। ਫਾਰਮ ਭਰਨ ਤੋਂ ਬਾਅਦ ਜਿਹੜਾ ਹੈਗਾ ਇੱਥੇ ਇਹ ਜਿਹੜੀ ਤੁਸੀਂ ਲਾਈਨ ਦੇਖ ਰਹੇ ਹੋ, ਇਹ ਇੱਥੇ ਮੰਨ ਲਓ ਕਿ ਵੀ ਕਿਸੇ ਬਿਜਲੀ ਵਾਲੇ ਦਾ ਕੋਈ ਮੈਟਰ ਹੈਗਾ, ਇੱਥੇ ਅਲੱਗ-ਅਲੱਗ ਜਿਹੜੇ ਹੈਗੇ ਵਲੰਟੀਅਰਸ, ਇਹ ਸਾਰੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵਲੰਟੀਅਰਸ ਹੈ, ਇੱਥੇ ਤੁਸੀਂ ਦੇਖ ਸਕਦੇ ਹੋ, ਇਹ ਬਿਜਲੀ ਵਿਭਾਗ, ਖੁਰਾਕ ਐਂਡ ਸਪਲਾਈ, ਤਹਿਸੀਲ, ਖੇਤੀਬਾੜੀ ਵਿਭਾਗ, ਪੁਲਿਸ, ਮੰਡੀ board, water supply and sanitation, PWD, BDPO, CDPO, labour. ਤੇ ਤੁਸੀਂ ਦੇਖ ਸਕਦੇ ਹੋ ਇਹ ਜਿਹੜੇ ਉੱਥੇ ਫਾਰਮ ਭਰੇ ਜਾ ਰਹੇ ਹੈ, ਇਹ ਲਾਈਨ ਲੱਗ ਰਹੀ ਹੈ। ਇਹਨਾਂ ਨੂੰ ਇਹ ਦੱਸਿਆ ਜਾ ਰਿਹਾ ਕਿ ਵੀ ਜਿੱਦਾਂ ਮਾਤਾ ਜੀ, ਤੁਹਾਡੀ ਕਿਆ ਦਿੱਕਤ ਪਰੇਸ਼ਾਨੀ ਹੈ?
ਕੱਚੇ ਮਕਾਨਾਂ ਦਾ।
ਕੱਚੇ ਮਕਾਨਾਂ ਦੀ।
ਛੱਤ।
ਇਹ ਜਿੱਦਾਂ ਭਗਵੰਤ ਮਾਨ ਦੀ ਸਰਕਾਰ ਬਣੀ ਸੀਗੀ, ਉਹਨਾਂ ਨੇ ਕਿਹਾ ਸੀਗਾ ਕਿ ਤੁਹਾਡੀਆਂ ਸੱਥਾਂ 'ਚ ਆ ਕੇ ਅਸੀਂ ਤੁਹਾਡੀਆਂ ਜਿੰਨੀਆਂ ਵੀ ਪ੍ਰੋਬਲਮਸ ਹੈ ਉਹ ਅਸੀਂ ਪੂਰੀ ਕਰਾਂਗੇ। ਪਹਿਲਾਂ ਤੁਸੀਂ ਜਾ ਕੇ ਤਹਿਸੀਲਾਂ 'ਚ ਜਾ ਕੇ ਧੱਕੇ ਖਾਂਦੇ ਸੀਗੇ, ਅਫਸਰ ਬੈਠਾ ਹੈ, ਨਹੀਂ ਬੈਠਾ। ਅੱਜ ਅਫਸਰ ਤੁਹਾਡੇ ਕੋਲ ਆਏ ਆ, ਤੁਹਾਡੇ ਘਰ ਆਏ ਆ। ਕਿਆ ਕਹਿਣਾ ਚਾਹੋਗੇ ਇਸ ਗੱਲ ਤੇ?
ਆਹੀ ਕਹੋਗੇ ਸਾਡੇ ਕੱਚੇ ਮਕਾਨ।
ਸਹੂਲਤ ਮਿਲ ਗਈ, ਤੁਹਾਨੂੰ ਜਾਣਾ ਨਹੀਂ ਪਿਆ, ਅੱਜ ਅਫਸਰ ਤੁਹਾਡੇ ਕੋਲ ਆਏ ਹੋਏ ਆ।
27 ਨੰਬਰ।
ਲੱਗਦਾ ਹੈ ਕਿ ਵੀ ਸਰਕਾਰ ਠੀਕ ਚੁਣੀ ਹੈ ਤੁਸੀਂ, ਕਿ ਤੁਹਾਡੇ ਮਸਲੇ ਹੱਲ ਹੋ ਜਾਣਗੇ? ਲੱਗਦਾ ਹੈ ਮਾਤਾ ਜੀ? ਤੁਸੀਂ ਕੀ ਕਹਿਣਾ ਚਾਹੋਗੇ, ਤੁਹਾਡੀ ਕੀ ਪ੍ਰੋਬਲਮ ਹੈ?
म्हारे कच्चे छत्तां जी, चोवां बारिश पवां, गरीब बंदे, म्हारी सुनाई तो होनी चाहिए जी।
ਸੁਣਵਾਈ ਹੋਣੀ ਚਾਹੀਦੀ ਹੈ। ਜਿੱਦਾਂ ਤੁਸੀਂ ਪਹਿਲਾਂ ਤਹਿਸੀਲਾਂ 'ਚ ਜਾਂਦੇ ਸੀਗੇ, ਧੱਕੇ ਖਾਂਦੇ ਸੀ, ਕਦੇ ਅਫਸਰ ਮਿਲਦਾ ਸੀ, ਨਹੀਂ ਮਿਲਦਾ ਸੀ, ਇਹ ਕਮੀ ਰਹਿ ਗਈ, ਉਹ ਕਮੀ ਰਹਿ ਗਈ। ਅੱਜ ਤੁਹਾਡੇ ਕੋਲ ਅਫਸਰ ਆਏ ਹੋਏ ਹੈ, ਕੀ ਕਹਿਣਾ ਚਾਹੋਗੇ ਇਸ ਗੱਲ ਤੇ? ਮੈਡਮ ਤੁਹਾਡੇ ਕੋਲ ਅਫਸਰ ਲੈ ਕੇ ਆ ਗਏ ਆ।
ਕਹਾਂਗੇ ਜੀ ਵੀ म्हारे ਮਕਾਨ ਬਣਵਾਓ, ਪੈਸੇ ਪਾਓ।
ਇਹ ਵਧੀਆ ਉਪਰਾਲਾ ਕੀਤਾ ਹੈ ਇਹਨਾਂ ਨੇ।
ਹਾਂਜੀ, ਵਧੀਆ ਕਰਿਆ ਜੀ।
ਠੀਕ ਹੈ। ਇੱਥੇ ਵੀ ਮਾਤਾ ਜੀ ਖੜੇ ਆ। ਮਾਤਾ ਜੀ, ਕਿਆ ਪਰੇਸ਼ਾਨੀ ਹੈ ਤੁਹਾਨੂੰ, ਕਿਆ?
ਪਰੇਸ਼ਾਨੀ ਹੈ
ਪਰੇਸ਼ਾਨੀ ਇਹ ਕਰਕੇ ਕੱਚਾ ਮਾੜਾ ਲੈਂਟਰ ਪੈਣਾ ਚਾਹੀਦਾ। ਔਰ ਨਾ ਪੈਨਸ਼ਨ ਨਹੀਂ ਲੱਗੀ।
ਪੈਨਸ਼ਨ ਨਹੀਂ ਹੈ ਤੁਹਾਡੀ?
ਇਹਨਾਂ ਦੀ ਨਰੇਗਾ ਕੰਮ ਨਹੀਂ ਆਂਦਾ ਜੀ ਮੇਰਾ, 5 ਸਾਲ ਹੋ ਗਏ।
ਇਸ 'ਚ ਤੁਸੀਂ ਲਿਖਵਾਤੇ ਕਿ ਤੁਹਾਨੂੰ ਪੈਨਸ਼ਨ ਵੀ ਨਹੀਂ ਆ ਰਹੀ?
ਨਾ, ਪੈਨਸ਼ਨ ਤਾਂ ਲੱਗੀ ਹੋਣੀ ਹਲੇ।
ਅੱਛਾ।
ਹਾਲੇ ਨਹੀਂ ਲੱਗੀ ਆ।
ਨਰੇਗਾ ਦੇ ਪੈਸੇ ਆਉਂਦੇ ਆ, ਜਿੰਨੀ ਵਾਰੀ ਲੱਗਿਆ ਨਾ ਕੱਚਾ ਮਕਾਨ, ਨਾ ਮੇਰੇ ਨਿਆਣੇ ਦੇ ਰਾਸ਼ਨ ਕਾਰਡ ਦੇ ਨਾਲ।
ਜਿੱਦਾਂ ਤੁਸੀਂ ਪਹਿਲਾਂ ਦਫ਼ਤਰਾਂ 'ਚ ਜਾਂਦੇ ਸੀਗੇ, ਤੁਹਾਨੂੰ ਰਿਸਪੌਂਸ ਵੀ ਨਹੀਂ ਮਿਲਦਾ ਸੀਗਾ, ਕਦੇ ਅਫਸਰ ਸੀਗੇ, ਨਹੀਂ ਸੀਗੇ, ਅੱਜ ਸਾਰੇ ਅਫਸਰ ਤੁਹਾਡੇ ਕੋਲ ਆ ਕੇ, ਤੁਹਾਡੇ ਪਿੰਡ 'ਚ ਆ ਕੇ ਬੈਠੇ ਆ।
ਹਾਂਜੀ।
ਇਸ ਗੱਲ ਤੇ ਕਿਆ ਕਹੋਗੇ, ਮਾਨ ਸਰਕਾਰ ਨੇ ਵਧੀਆ ਕੰਮ ਕੀਤਾ ਇਹ?
ਸਾਨੂੰ ਬਹੁਤ ਵਧੀਆ ਲੱਗ ਰਿਹਾ ਜੀ, ਜਿਹੜੇ ਕੋਲ ਆਉਂਦੇ ਨੇ।
ਜੇ ਉਹ ਆਗਾ ਮਹਾਰਾਜਾ ਦਾ ਅੱਜ ਲਗਾਗਾ ਵਧੀਆ ਮਾਨੂੰ।
ਅੱਜ ਤੁਸੀਂ ਦੇਖ ਸਕਦੇ ਹੋ ਜਿੱਦਾਂ ਮੈਡਮ ਸਟ੍ਰਿਕਟ ਹੋ ਕੇ ਸਾਰੇ ਅਫਸਰਾਂ ਨੂੰ ਕਹਿ ਰਹੇ ਕਿ ਇਹਨਾਂ ਦਾ ਕੰਮ ਹੋਣਾ ਚਾਹੀਦਾ ਹੈ।
ਹਾਂਜੀ।
ਲੱਗਦਾ ਤੁਹਾਨੂੰ ਕੰਮ ਹੋ ਜਾਏਗਾ? ਕਿਉਂਕਿ ਇੱਕ ਪਹਿਲਾਂ ਜਿਹੜਾ Janta Darbar ਸੀ, ਉਹ ਬਖਸ਼ੀ ਵਾਲਾ ਪਿੰਡ 'ਚ ਲੱਗਿਆ ਸੀਗਾ, ਉਹਨਾਂ ਦੀਆਂ ਸਾਰੀਆਂ ਮੰਗਾਂ ਪੂਰੀਆਂ ਹੋ ਗਈਆਂ ਜਿਹੜੀ ਉਹਨਾਂ ਨੇ Janta Darbar 'ਚ ਦਿੱਤੀਆਂ।
ਹਾਂਜੀ।
ਕਿਆ ਉਮੀਦ ਲੈ ਕੇ ਆਏ ਹੋ ਅੱਜ, ਤੁਹਾਡੀ ਮੰਗਾਂ ਪੂਰੀਆਂ ਹੋ ਜਾਣਗੀਆਂ?
ਹਾਂਜੀ, ਪੂਰੀ ਹੋ ਜਾਣਗੀਆਂ।
ਕਿਆ ਕਹਿਣਾ ਚਾਹੋਗੇ ਤੁਸੀਂ, aam aadmi party ਦੀ ਮੈਡਮ neena mittal ਨੂੰ ਜਿਤਾਇਆ, ਠੀਕ ਕੀਤਾ ਹੈ?
ਹਾਂਜੀ, ਠੀਕ ਕੀਤਾ, ਪਰ ਉਹ ਤਾਂ ਜਦ ਪਤਾ ਲੱਗਿਆ ਜੇ ਕੰਮ ਪੂਰਾ ਹੋਏਗਾ ਜੀ।
ਤੇ ਇਹ ਜਿੰਨੇ ਵੀ ਹੈਗੇ, ਕਿਸੇ ਦਾ ਕੱਚੇ ਮਕਾਨ ਦੀ ਹੈ ਤੇ ਕਿਸੇ ਦੀ ਪੈਨਸ਼ਨ ਦੀ ਹੈ, ਕਿਸੇ ਦੇ ਬਿਜਲੀ ਦਾ ਬਿੱਲ ਦਾ ਹੈਗਾ, ਤੇ ਇਹਨਾਂ ਵੱਲੋਂ ਕਿਹਾ ਗਿਆ ਹੈ ਕਿ ਵੀ ਇਹ ਬਹੁਤ ਵਧੀਆ ਗੱਲ ਹੋ ਗਈ ਹੈ ਕਿ ਵੀ ਪਹਿਲਾਂ ਅਸੀਂ ਜਿਹੜੇ ਦਫ਼ਤਰਾਂ ਦੇ ਧੱਕੇ ਖਾਂਦੇ ਸੀਗੇ, ਕਦੇ ਅਫਸਰ ਮਿਲਦਾ ਸੀ, ਕਦੇ ਨਹੀਂ ਮਿਲਦਾ ਸੀਗਾ, ਪਰ ਅੱਜ ਮੈਡਮ ਨੇ ਇਹੋ ਜਿਹਾ ਵਧੀਆ ਉਪਰਾਲਾ ਕਰਤਾ ਹੈ ਕਿ ਵੀ ਅਫਸਰਾਂ ਨੂੰ ਇਹਨਾਂ ਦੇ ਪਿੰਡ 'ਚ ਲਿਆ ਕੇ ਬਿਠਾ ਦਿੱਤਾ ਹੈ ਤੇ ਇਹਨਾਂ ਦੇ ਸਾਹਮਣੇ ਹੀ ਮੈਡਮ ਬੈਠੇ ਹੈ ਤੇ ਡੀਐਸਪੀ ਸਾਹਿਬ ਬੈਠੇ ਹੈ, ਸਾਰੇ ਜਿੰਨੇ ਵੀ ਅਫਸਰ ਹੈਗੇ, ਠੀਕ ਹੈ, ਉਹ ਸਾਰੇ ਬੈਠੇ ਹੈ ਹਰ ਇੱਕ ਡਿਪਾਰਟਮੈਂਟ ਦੇ। ਤੇ ਤੁਸੀਂ ਦੇਖ ਸਕਦੇ ਹੋ ਮੈਡਮ ਸਟ੍ਰਿਕਟ ਹੋ ਕੇ, ਜਿਹੜੀ ਵੀ ਐਪਲੀਕੇਸ਼ਨ ਮੈਡਮ ਦੇ ਕੋਲ ਜਾ ਰਹੀ ਹੈ, ਸਟ੍ਰਿਕਟ ਹੋ ਕੇ ਅਫਸਰਾਂ ਨੂੰ ਕਹਿ ਰਹੇ ਹੈ ਕਿ ਇਹ ਕੰਮ ਕਰਾ ਕੇ, ਜੇ ਇਹ ਕੰਮ ਹੋ ਸਕਦਾ ਹੈ ਤਾਂ ਇਹ ਕੰਮ ਕਰਾ ਕੇ ਮੈਨੂੰ ਇਤਲਾ ਦਿੱਤੀ ਜਾਵੇ ਕਿ ਇਹ ਕੰਮ ਹੋ ਗਿਆ ਹੈ। ਬਾਕੀ ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਨੂੰ ਕਿੰਨੀਆਂ ਕੁ ਪਰੇਸ਼ਾਨੀਆਂ ਹੈ, ਕਿੰਨੀਆਂ ਕਿੰਨੀਆਂ ਕੁ ਲੰਬੀਆਂ ਲਾਈਨਾਂ ਜਿਹੜੀਆਂ ਹੈਗੀਆਂ ਪਿੰਡਾਂ ਦੀਆਂ ਲੱਗ ਰਹੀਆਂ ਹੈ। ਇਹ ਬਾਬਾ ਜੀ ਖੜੇ। ਬਾਬਾ ਜੀ, ਕਿਆ ਦਿੱਕਤ ਆਈ ਹੈ ਤੁਹਾਨੂੰ ਕਿ ਵੀ ਤੁਸੀਂ ਇੱਥੇ ਆਏ ਹੋ?
ਮੇਰੀ ਦਿੱਕਤ ਆ ਜੀ, ਮੈਂ ਥੋੜੀ ਜ਼ਮੀਨ ਖਰੀਦੀ ਤੀ ਰਜਿੰਦਰ ਕੌਰ ਪਤਨੀ।
ਇਲੈਕਟ੍ਰੀਸਿਟੀ ਦੇ ਐਸਡੀਓ ਸਾਹਿਬ।
ਤੇ ਉਹਦਾ ਦਿਓਰ ਆ ਜਿਹੜਾ, ਉਹ ਮੇਰੀ ਜ਼ਮੀਨ ਦੱਬ ਰਿਹਾ ਜੀ। ਰਜਿਸਟਰੀ ਹੋਈ ਵੀ ਹੈ, ਇੰਤਕਾਲ ਹੋ ਲਿਆ ਤੇ ਉਹ ਕਬਜ਼ਾ ਨਹੀਂ ਦੇ ਰਿਹਾ।
ਇਹ ਕਦ ਕਦ ਦੀ ਉਹ ਹੈਗੀ ਤੁਹਾਨੂੰ ਪ੍ਰੋਬਲਮ? ਤੇ ਅੱਜ ਜਿੱਦਾਂ ਤੁਸੀਂ ਅਫਸਰਾਂ ਕੋਲ ਜਾਂਦੇ ਸੀਗੇ, ਅਫਸਰ ਕਦੇ ਮਿਲਦੇ ਸੀ, ਕਦੇ ਨਹੀਂ ਮਿਲਦੇ ਸੀ, ਅੱਜ ਮੈਡਮ ਨੇ ਅਫਸਰਾਂ ਨੂੰ ਤੁਹਾਡੇ ਪਿੰਡ 'ਚ ਲਿਆ ਕੇ ਬਿਠਾ ਦਿੱਤਾ। ਇਹ ਠੀਕ ਕੀਤਾ ਮੈਡਮ ਨੇ? ਤੁਹਾਡੇ ਸਾਹਮਣੇ ਅਫਸਰਾਂ ਨੂੰ ਡਾਂਟ ਫਟਕਾਰ ਵੀ ਲੱਗ ਰਹੀ ਹੈ ਕਿ ਇਹ ਕੰਮ ਕਿਉਂ ਨਹੀਂ ਹੋ ਰਿਹਾ। ਠੀਕ ਹੈ, ਇਹ ਪਹਿਲਾਂ ਕਦੇ ਹੋਇਆ ਇਹੋ ਜਿਹਾ ਕੰਮ?
ਨਹੀਂ, ਐਸਾ ਤਾਂ ਕਦੇ ਨਹੀਂ ਹੋਇਆ ਜੀ, ਤੇ ਆ ਪਹਿਲੀ ਵਾਰ ਹੋਣ ਲੱਗਿਆ ਜੀ ਹੁਣ।
ਲੱਗਦਾ ਤੁਸੀਂ aam aadmi party ਦੀ ਸਰਕਾਰ ਬਣਾਈ ਹੈ, ਠੀਕ ਠੀਕ ਕੀਤਾ ਤੁਸੀਂ?
ਸਰਪੰਚ ਸਾਹਿਬ ਜੀ।
ਇਹ ਤਾਂ ਠੀਕ ਕੀਤਾ ਜੀ ਇਹਨਾਂ ਨੇ।
ਠੀਕ ਹੈ।
ਜੋ ਸਮੱਸਿਆ ਹੱਲ ਕਰ ਰਹੇ ਆ ਨਾ, ਇਹ ਤਾਂ ਠੀਕ।
ਮਾਤਾ ਜੀ, ਤੁਹਾਡੀ ਕੀ ਪ੍ਰੋਬਲਮ ਹੈ?
ਮਕਾਨ ਕੇ ਕੱਚਾ ਮਕਾਨ ਹੈ।
ਇੱਥੇ ਜ਼ਿਆਦਾਤਰ ਜਿੰਨੇ ਬੰਦੇ ਮੈਂ ਦੇਖ ਰਿਹਾ, ਉਹਨਾਂ ਨੂੰ ਕੱਚੇ ਮਕਾਨਾਂ ਦੀ ਜ਼ਿਆਦਾ ਦਿੱਕਤ ਹੈ। ਠੀਕ ਹੈ। ਹਾਂਜੀ, ਹੁਣ ਤੁਸੀਂ ਸ਼ਹਿਰਾਂ 'ਚ ਜਾਂਦੇ ਸੀਗੇ ਐਪਲੀਕੇਸ਼ਨਾਂ ਲੈ ਕੇ, ਕੋਈ ਸੁਣਦਾ ਸੀ, ਕਦੇ ਨਹੀਂ ਸੁਣਦਾ ਸੀ। ਅੱਜ ਅਫਸਰ ਤੁਹਾਡੇ ਪਿੰਡ 'ਚ ਆ ਕੇ ਬੈਠੇ ਆ, ਉਹ ਤੁਹਾਡੇ ਮਹਿਮਾਨ ਬਣ ਕੇ ਬੈਠੇ ਆ। ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਕੰਮ ਹੋ ਜਾਣਗੇ?
ਹਾਂਜੀ, ਹੋ ਜਾਣਗੇ।
ਤੇ ਜਿੱਦਾਂ ਤੁਸੀਂ ਦੇਖ ਸਕਦੇ ਹੋ, ਲੰਬੀਆਂ ਲੰਬੀਆਂ ਜਿਹੜੀਆਂ ਲਾਈਨਾਂ ਹੈਗੀਆਂ, ਇਹ ਪਿੰਡ ਵਾਸੀਆਂ ਦੀ ਹੈਗੀਆਂ। ਤੁਸੀਂ ਸੋਚ ਸਕਦੇ ਹੋ ਪਿੰਡ ਵਾਸੀਆਂ ਨੂੰ ਕਿੰਨੀਆਂ ਕੁ ਪ੍ਰੋਬਲਮਾਂ ਹੈਗੀਆਂ ਕਿ ਵੀ ਇਹ ਜਦ ਦਫ਼ਤਰਾਂ 'ਚ ਜਾਂਦੇ ਆ। ਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਇੱਥੇ ਜਦ ਇਹ ਅਲੱਗ-ਅਲੱਗ ਡਿਪਾਰਟਮੈਂਟਾਂ ਦੇ ਕੋਲ ਜਾ ਰਹੇ ਆ, ਇੱਥੇ ਜਿੱਦਾਂ ਇਹਨਾਂ ਨੂੰ ਟੋਕਨ ਨੰਬਰ ਜਿੱਦਾਂ ਦਿੱਤਾ ਗਿਆ, ਜਿੱਦਾਂ ਇਹਨਾਂ ਨੂੰ 52 ਨੰਬਰ ਦਿੱਤਾ ਗਿਆ ਤੇ ਇਹਨਾਂ ਨੂੰ ਦੇ ਦਿੱਤਾ ਗਿਆ, ਤੇ ਉਸ ਤੋਂ ਬਾਅਦ ਇਹਨਾਂ ਨੂੰ ਇੱਥੇ ਕੁਰਸੀਆਂ ਤੇ ਬੈਠਣ ਲਈ ਕਿਹਾ ਗਿਆ ਕਿ ਵੀ ਜਦ ਤੁਹਾਡਾ ਨੰਬਰ ਆਏਗਾ ਤੇ ਤੁਹਾਨੂੰ ਉੱਥੇ ਬੁਲਾਇਆ ਜਾਏਗਾ। ਉਸ ਤੋਂ ਬਾਅਦ ਇਹ ਜਿੱਦਾਂ ਮੈਡਮ ਟੋਕਨ ਨੰਬਰ ਬੋਲ ਰਹੇ ਆ, ਜਿੱਦਾਂ 32 ਨੰਬਰ ਦਾ ਹੋ ਗਿਆ ਕਿ ਵੀ 32 ਨੰਬਰ ਹੈ, ਤੇ ਇੱਥੇ ਇਹ ਲਾਈਨ ਲੱਗੀ ਵੀ ਹੈ। ਇਹ ਟੋਕਨ ਵਾਲਿਆਂ ਦੀ ਜਿਹੜੀ ਲਾਈਨ ਲੱਗੀ ਵੀ ਹੈ ਕਿ ਵੀ ਜਿਨ੍ਹਾਂ ਜਿਨ੍ਹਾਂ ਦੇ ਨੰਬਰ ਹੈ, ਲਾਈਨ ਵਾਈਜ਼ ਖੜੇ ਆ। ਤੇ ਮੈਡਮ ਮਾਈਕ ਤੇ ਇਹਨਾਂ ਨੂੰ ਬੁਲਾ ਰਹੇ ਆ, ਜਿੱਦਾਂ ਹੁਣੇ 32 ਨੰਬਰ ਦੀ ਮੈਡਮ ਨੇ ਕਿਹਾ ਹੈ। ਤੇ ਜਿੱਦਾਂ ਤੁਸੀਂ ਦੇਖ ਸਕਦੇ ਹੋ, ਇਹ ਜਿਹੜੀ ਲਾਈਨਾਂ 'ਚ ਲੱਗੇ ਆ, ਜਿਨ੍ਹਾਂ ਨੂੰ ਟੋਕਨ ਮਿਲੇ ਆ, ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ ਆ। ਤੇ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ MLA madam ਹੈਗੇ neena mittal, ਇੱਥੇ ਬੈਠੇ ਹੈਗੇ ਤੇ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਹੈ ਉਹ ਸੁਣ ਰਹੇ ਹੈ ਤੇ ਜਿਹੜੇ ਵੀ ਡਿਪਾਰਟਮੈਂਟ ਦੀ ਸਮੱਸਿਆ ਹੁੰਦੀ ਹੈ, ਐਪਲੀਕੇਸ਼ਨਾਂ ਪੜ੍ਹ ਰਹੇ ਹੈ। ਇੱਥੇ DSP ਸਾਹਿਬ ਵੀ ਬੈਠੇ ਹੈ ਤੇ ਪੁਲਿਸ ਪ੍ਰਸ਼ਾਸਨ ਵੀ ਬੈਠਾ ਹੈ ਤੇ ਇਹ ਸਾਰੀਆਂ ਜਿਹੜੀਆਂ ਸਮੱਸਿਆਵਾਂ ਹੈਗੀਆਂ ਉਹ ਸੁਣ ਰਹੇ ਹੈਗੇ। ਤੇ ਉਸ ਤੋਂ ਬਾਅਦ ਜਿਹੜੇ ਵੀ ਡਿਪਾਰਟਮੈਂਟ ਦੇ ਨਾਲ ਸੰਬੰਧਿਤ ਹੁੰਦੀ ਹੈ ਐਪਲੀਕੇਸ਼ਨ, ਇੱਥੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਵਲੰਟੀਅਰਸ ਹੈਗੇ ਉਹ ਬਜ਼ੁਰਗਾਂ ਨੂੰ ਹੱਥ ਫੜ ਕੇ ਜਿਹੜੇ ਵੀ ਡਿਪਾਰਟਮੈਂਟ ਦੇ ਨਾਲ ਦਾ ਮਸਲਾ ਹੈਗਾ ਉਹਨਾਂ ਦੇ ਕੋਲ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਉਹਨਾਂ ਨੂੰ ਲੈ ਕੇ ਜਾ ਰਹੇ ਹੈ। ਤੇ ਡਿਪਾਰਟਮੈਂਟ ਵਾਲਿਆਂ ਨੂੰ ਸਖਤ ਹਿਦਾਇਤ ਦਿੱਤੀ ਗਈ ਹੈ ਕਿ ਜਿਹੜੇ ਵੀ ਮਸਲੇ ਹੈਗੇ ਇੱਥੇ ਹੱਲ ਹੋ ਸਕਦੇ ਹੈ, ਉਹ ਇੱਥੇ ਤੁਰੰਤ ਹੱਲ ਕੀਤੇ ਜਾਣ, ਨਹੀਂ ਤਾਂ ਜਿਹੜੀ ਐਪਲੀਕੇਸ਼ਨ ਇੱਥੇ ਜਮ੍ਹਾਂ ਹੋ ਰਹੀ ਹੈ ਉਸ ਤੇ ਪੂਰੀ ਕਾਰਵਾਈ ਕਰਕੇ ਕਿ ਮਸਲਾ ਹੱਲ ਕਿਉਂ ਨਹੀਂ ਹੋ ਸਕਦਾ, ਕਿਆ ਕਮੀ ਹੈ, ਇਹ ਸਾਰੀ ਰਿਪੋਰਟ ਮੈਡਮ ਨੇ ਖਾਸ ਤੌਰ ਤੇ ਕਿਹਾ ਹੈ ਕਿ ਵੀ ਇਹ ਮੈਨੂੰ ਵੀ ਦਿੱਤੀ ਜਾਵੇ। ਬਾਕੀ ਅਸੀਂ ਤੁਹਾਨੂੰ ਹੋਰ ਵੀ ਇੱਥੇ ਦਿਖਾਵਾਂਗੇ, ਮੈਡਮ ਨਾਲ ਵੀ ਗੱਲਬਾਤ ਕਰਾਂਗੇ ਤੇ ਪ੍ਰਸ਼ਾਸਨ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
ਅੱਜ ਅਸੀਂ ਪਿੰਡ ਵਿੱਚ Dharamgarh ਵਿੱਚ Janta Darbar ਲਗਾਇਆ ਹੈ। ਜਿਸ Janta Darbar ਵਿੱਚ ਜਿਹੜਾ ਕਿ ਭਗਵੰਤ ਮਾਨ ਜੀ ਨੇ ਇੱਕ ਵਾਅਦਾ ਕੀਤਾ ਸੀ ਕਿ ਤੁਹਾਡੀ ਸਰਕਾਰ ਤੁਹਾਡੇ ਦਰਬਾਰ। ਅੱਜ ਮਾਨਯੋਗ SDM ਸਾਹਿਬ, ਮਾਨਯੋਗ DSP ਸਾਹਿਬ, SHO ਸਾਹਿਬ, BDO madam, ਸਾਰਾ ਪ੍ਰਸ਼ਾਸਨ, ਤਹਿਸੀਲਦਾਰ ਸਾਹਿਬ ਵੀ ਆਏ ਸੀ, ਉਹਨਾਂ ਨੂੰ ਕੰਮ ਹੋ ਗਿਆ ਚਲੇ ਗਏ, ਔਰ ਸਾਰਾ ਪ੍ਰਸ਼ਾਸਨ, ਸਾਰੇ ਆਫੀਸਰ ਅੱਜ ਇੱਥੇ ਖੁਦ ਪਬਲਿਕ ਕੋਲੇ ਆਏ ਨੇ ਕਿ ਤੁਹਾਡਾ ਕੰਮ ਦੱਸੋ ਕੀ ਕੰਮ ਹੈ।
ਕਿੰਨੇ ਡਿਪਾਰਟਮੈਂਟ ਮੈਡਮ ਆਏ ਸੀ ਅੱਜ?
ਆਲਮੋਸਟ ਸਾਰੇ ਡਿਪਾਰਟਮੈਂਟ ਆਏ ਸੀ, ਜਿਹੜੇ ਮੇਨ ਹੁੰਦੇ ਆ, ਚਾਹੇ ਬਿਜਲੀ ਡਿਪਾਰਟਮੈਂਟ ਹੈ, ਚਾਹੇ CDPO ਹੈ, BDPO ਹੈ, ਵਾਟਰ ਸਪਲਾਈ, ਖੇਤੀਬਾੜੀ, ਸਾਰੇ ਡਿਪਾਰਟਮੈਂਟ ਇੱਥੇ ਆਏ ਸੀਗੇ।
ਮੈਡਮ ਜੀ, ਕਿੰਨੀਆਂ ਕੁ ਐਪਲੀਕੇਸ਼ਨਾਂ ਦਾ ਨਿਪਟਾਰਾ ਕੀਤਾ ਗਿਆ?
ਸਾਡੇ ਕੋਲੇ 90 ਐਪਲੀਕੇਸ਼ਨਾਂ, ਸੌਰੀ 80 ਐਪਲੀਕੇਸ਼ਨਾਂ ਤਾਂ ਕੱਚੇ ਛੱਤਾਂ ਦੀਆਂ ਆਈਆਂ, ਉਹ ਮੈਡਮ ਨੇ ਨੋਟ ਕਰ ਲਿਆ, ਜਲਦੀ ਇਹਨਾਂ ਦਾ ਨਿਪਟਾਰਾ ਕੀਤਾ ਜਾਊਗਾ। ਪੈਨਸ਼ਨਾਂ ਦੀਆਂ ਆਈਆਂ, DSP ਸਾਹਿਬ ਦੀਆਂ ਕਈ ਐਪਲੀਕੇਸ਼ਨਾਂ ਆਈਆਂ ਸੀ ਜਿਨ੍ਹਾਂ ਦਾ ਇਹਨਾਂ ਨੇ ਮੌਕੇ ਤੇ ਨਿਪਟਾਰਾ ਕਰਤਾ। SDM madam ਦੀਆਂ ਆਈਆਂ, ਇਹਨਾਂ ਨੇ ਵੀ ਨਾਲ ਦੀ ਨਾਲ ਮੌਕੇ ਤੇ ਹੱਲ ਕੀਤੇ। ਜਿਨ੍ਹਾਂ ਨੂੰ ਕਿਤੇ ਆਫੀਸਰ ਨੂੰ ਫੋਨ ਕਰਕੇ ਕੰਮ ਕਰਵਾਉਣਾ ਸੀ ਉਹਨਾਂ ਦਾ ਕਰਵਾਇਆ, ਜਿਹੜਾ ਕੋਈ ਇੱਕ ਅੱਧਾ ਰਹਿ ਗਿਆ ਉਹਨੂੰ ਨੋਟ ਕਰ ਲਿੱਤਾ ਗਿਆ। ਸਾਰੇ ਡਿਪਾਰਟਮੈਂਟਾਂ ਨੂੰ ਇਹੀ ਬੇਨਤੀ ਕੀਤੀ ਹੈ ਕਿ ਜਿਹੜੇ ਰਹਿ ਗਏ ਉਹਨਾਂ ਨੂੰ ਨੋਟ ਕਰ ਲਓ, ਵਿਦਇਨ 15 ਡੇਜ਼, 15 ਦਿਨਾਂ 'ਚ ਉਹ ਜਿਹਦਾ ਕੰਮ ਹੈ ਉਹਨੂੰ ਚਾਹੇ ਫੋਨ ਤੇ ਕਰਕੇ ਦੱਸਣਗੇ, ਚਾਹੇ ਉਹਨਾਂ ਦੇ ਲੈਟਰ ਜਾਊਗਾ, 15 ਦਿਨਾਂ ਵਿੱਚ ਸਾਰੇ ਲੋਕਾਂ ਦੇ ਕੰਮ।
ਮੈਡਮ, ਇਹ Janta Darbar ਦਾ ਲੋਕਾਂ ਨੂੰ ਕਿੰਨਾ ਕੁ ਫਾਇਦਾ ਹੋਇਆ? ਪਹਿਲਾਂ ਦੂਜਾ ਦਰਬਾਰ ਲਾਇਆ ਜੀ।
ਦੇਖੋ, ਬਹੁਤ ਫਾਇਦਾ ਹੁੰਦਾ। ਅਸੀਂ ਬਖਸ਼ੀ ਵਾਲੇ ਪਿੰਡ ਵਿੱਚ ਲਾਇਆ ਸੀਗਾ, ਬਖਸ਼ੀ ਵਾਲੇ ਦੇ ਲੋਕ ਬਹੁਤ ਖੁਸ਼ ਸੀ, ਜਿੰਨੀਆਂ ਸਮੱਸਿਆਵਾਂ ਸੀ ਉੱਥੇ ਹੀ ਹੱਲ ਕੀਤਾ ਗਿਆ। ਉਸ ਦਿਨ ਸਾਨੂੰ ਲੋਕਾਂ ਨੇ ਖੁਦ ਦਿਖਾਇਆ ਕਿ SDM ਸਾਹਿਬ ਦੇ ਲੈਟਰ ਉਹਨਾਂ ਕੋਲੇ ਆਏ ਹੋਏ ਨੇ। ਉਹ ਕਹਿੰਦੇ ਕਿ ਪਹਿਲੀ ਵਾਰ ਹੈ ਕੋਈ ਸਰਕਾਰ ਜਿਹਦੇ ਵਿੱਚ ਸਾਨੂੰ SDM ਸਾਹਿਬ ਨੇ ਖੁਦ ਲੈਟਰ ਲਿਖ ਕੇ ਉਹਦਾ ਜਵਾਬ ਦਿੱਤਾ ਹੈ।
ਜਨਤਾ ਨੂੰ ਜਿਵੇਂ ਹੁਣ ਦੇਖਿਆ ਸੀ, ਬਹੁਤ ਛੋਟੇ ਛੋਟੇ ਕੰਮ ਹੈ, ਲੋਕ ਮੇਰੇ ਕੋਲ ਆਉਣ ਜਾਂ ਦਫ਼ਤਰਾਂ 'ਚ ਜਾਣ, ਉਹ ਲੋਕਾਂ ਦੀ ਖੱਜਲ ਖੁਆਰੀ ਹੈ। ਅਸੀਂ ਉਹ ਖੱਜਲ ਖੁਆਰੀ ਤੋਂ ਬਚਾਉਣ ਲਈ Janta Darbar ਲਾ ਰਹੇ ਹਾਂ। ਅੱਜ Dharamgarh ਲੱਗਿਆ, ਹੋਰ ਵੀ ਪਿੰਡਾਂ ਵਿੱਚ ਅੱਗੇ ਅੱਗੇ Janta Darbar ਲੱਗਣਗੇ। ਲੋਕ ਕਹਿੰਦੇ ਨੇ ਕਿ ਅਸੀਂ ਜੀ ਬਹੁਤ ਪਹਿਲੀ ਵਾਰ ਦੇਖਿਆ ਕਿ ਇੱਕ ਮੰਚ ਤੇ DSP ਸਾਹਿਬ ਵੀ ਬੈਠੇ, SDM madam ਵੀ ਬੈਠੇ ਨੇ, BDO madam ਵੀ ਬੈਠੇ ਨੇ ਤੇ ਹੋਰ ਸਾਰੇ ਡਿਪਾਰਟਮੈਂਟ ਖੁਦ ਚੱਲ ਕੇ ਸਾਡੇ ਕੋਲੇ ਕੰਮ ਕਰਨ ਲਈ ਆਏ ਨੇ।
ਕਿੰਨੇ ਪਿੰਡਾਂ ਦਾ ਲਗਾਇਆ ਜੀ ਦਰਬਾਰ?
ਅਸੀਂ Dharamgarh ਦੇ ਆਸ-ਪਾਸ ਦੇ ਪਿੰਡਾਂ ਸਾਰਿਆਂ 'ਚ ਅਨਾਉਂਸਮੈਂਟਾਂ ਕੀਤੀਆਂ ਸੀ, ਤਕਰੀਬਨ 6-7 12 ਪਿੰਡਾਂ ਦੇ ਲੋਕ ਇੱਥੇ ਆਏ ਨੇ।
ਮੈਡਮ, ਕੁਝ ਕੁ ਪ੍ਰੋਬਲਮਸ ਤਾਂ ਜਿਹੜੀਆਂ ਹੈਗੀਆਂ ਪ੍ਰਸ਼ਾਸਨ ਦੇ ਲੋਕੀ ਜਿਹੜੇ ਵੀ ਅਧਿਕਾਰੀ ਆ ਉਹ ਸੋਲਵ ਕਰਨਗੇ। ਕੁਝ ਕੁ ਇਹੋ ਜਿਹੇ ਵੀ ਦੇਖੇ ਅਸੀਂ, ਇੱਕ ਬਜ਼ੁਰਗ ਔਰਤ ਸੀਗੀ ਜਿਹਦਾ 4000 ਤੋਂ ਵੱਧ ਬਿੱਲ ਸੀਗਾ, ਜਿਹੜੇ ਉੱਤਰ ਮਿਲੇ ਹੈ ਤੇ ਅਧਿਕਾਰੀਆਂ ਨੇ ਉਹਨਾਂ ਨੂੰ ਕਹਿਤਾ ਸੀਗਾ ਵੀ ਇਹ ਤਾਂ ਬਿੱਲ ਭਰਨਾ ਪੈਣਾ, ਪਰ ਤੁਹਾਡੇ ਜਿਹੜੇ ਵਲੰਟੀਅਰਸ ਹੈ ਉਹਨਾਂ ਨੇ ਆਪਣੀ ਜੇਬ ਚੋਂ ਕਿਹਾ ਕਿ ਵੀ ਅਸੀਂ ਉਹ ਬਿੱਲ ਭਰਾਂਗੇ।
ਇਹੀ ਆਮ
4750 ਰੁਪਏ ਮੇਰੇ ਕੋਲ ਬਿੱਲ ਇਕੱਠਾ ਹੋ ਗਿਆ ਜੀ, ਆਪਾਂ ਭਰ ਦਿਆਂਗੇ ਅੱਜ।
ਦੇਖੋ, ਇਹੀ aam aadmi party ਹੈ, ਅਸੀਂ ਕਿਸੇ ਨੂੰ ਪਰੇਸ਼ਾਨ ਨਹੀਂ ਕਰਦੇ। ਅਸੀਂ ਚਾਹੁੰਦੇ ਹਾਂ ਕਿ ਸਾਡੇ ਵੱਲੋਂ ਵੱਧ ਤੋਂ ਵੱਧ ਹੈਲਪ ਹੋ ਸਕੇ। ਕਈ ਸਾਡੇ ਕੋਲ ਐਪਲੀਕੇਸ਼ਨ ਆਈਆਂ, SDM ਸਾਹਿਬ ਨੇ ਨਾਲ ਦੀ ਨਾਲ ਜਿਵੇਂ ਸੋਸ਼ਲ ਸੰਸਥਾਵਾਂ ਹੁੰਦੀਆਂ ਉਹਨਾਂ ਨੂੰ ਫੋਨ ਕਰਕੇ ਉਹਨਾਂ ਦੀ ਹੈਲਪ ਕੀਤੀ ਹੈ। ਇੱਕ ਸਾਡੇ ਕੋਲੇ ਕੇਸ ਆਇਆ, ਇੱਕ ਬੱਚੇ ਦੀਆਂ ਅੱਖਾਂ ਦਾ ਆਪਰੇਸ਼ਨ ਹੈ, ਉਹ ਵੀ ਅਸੀਂ ਬਹੁਤ ਜਲਦੀ ਕਰਵਾ ਰਹੇ ਹਾਂ। ਮੈਨੂੰ ਲੱਗਦਾ ਵਿਦਇਨ ਵੀਕ ਉਸ ਬੱਚੇ ਦੀਆਂ ਅੱਖਾਂ ਦਾ ਆਪਰੇਸ਼ਨ ਹੋ ਜਾਊਗਾ।
ਸਾਡੇ ਕੋਲ ਕੋਈ 15 ਦੇ ਕਰੀਬ ਐਪਲੀਕੇਸ਼ਨ ਆ ਗਈਆਂ ਸੀ, ਉਹਨਾਂ ਚੋਂ 7-8 ਦਾ ਨਿਪਟਾਰਾ ਕੀਤਾ ਗਿਆ। ਬਾਕੀ ਜਿਹੜੀਆਂ ਹੈਗੀਆਂ ਨੇ ਐਕਸ਼ਨ ਟੇਕਨ ਵਾਲੀਆਂ ਨੇ, ਉਹ SHO ਸਾਹਿਬ ਨਾਲ ਬੈਠੇ ਸੀ, ਉਹ ਸਾਰੇ ਅਸੀਂ ਪੁਲਿਸ ਦੀ ਡਿਊਟੀ ਲਗਾਤੀ ਹੈ। ਇਮੀਡੀਏਟਲੀ ਉਹਨਾਂ ਦਾ ਵਿਦਇਨ ਅ ਵੀਕ ਉਹਨਾਂ ਦਾ ਜਿਹੜਾ ਨਿਪਟਾਰਾ ਕੀਤਾ ਜਾਊਗਾ। ਮਾਨਯੋਗ MLA ਸਾਹਿਬ ਨੇ ਸਾਨੂੰ 15 ਦਿਨ ਦਾ ਟਾਈਮ ਦਿੱਤਾ ਸੀ। ਅਸੀਂ ਅੱਗੇ SHO ਸਾਹਿਬ ਬੈਠੇ ਨੇ, ਸਾਰੀ ਪੁਲਿਸ ਪਾਰਟੀਆਂ, ਸਾਡੀਆਂ ਟੀਮਾਂ ਵੀ ਬੈਠੀਆਂ ਸੀ, ਵਿਦਇਨ ਉਹਨਾਂ ਨੂੰ ਵੀਕ ਅਸੀਂ ਨਿਪਟਾਰਾ ਕਰਤਾ।
ਸਰ, ਕੁਝ ਲੇਡੀਜ਼ ਨੇ ਉਹਨਾਂ ਦੇ ਵੱਲੋਂ ਜਿਹੜੀ ਇਹ ਗੱਲਬਾਤ ਕੀਤੀ ਗਈ ਹੈ ਤਾਂ ਉਹਨਾਂ ਦੇ ਵੱਲੋਂ ਦੱਸਿਆ ਗਿਆ ਉਹਨਾਂ ਦੇ ਪਿੰਡਾਂ 'ਚ ਜਿਹੜੇ ਨਸ਼ੇ ਦੀ ਸਮੱਸਿਆ ਬਹੁਤ ਜ਼ਿਆਦਾ ਵਧੀ।
ਉਹ ਅਸੀਂ ਐਕਸ਼ਨ ਪਹਿਲਾਂ ਹੀ ਲੈ ਰਹੇ ਹਾਂ ਜੀ। ਅੱਜ ਵੀ ਸਾਡਾ ਕਾਸੋ ਚੱਲ ਰਿਹਾ ਹੈਗਾ, ਸਾਡੇ ਰੇਡ ਚੱਲ ਰਹੇ ਨੇ, ਡਿਫਰੈਂਟ ਟੀਮ ਸਾਡੀਆਂ ਗਈਆਂ ਹੋਈਆਂ ਨੇ। ਸਾਡੇ 6 ਟੀਮਾਂ ਸਿਟੀ ਚੋਂ ਗਈਆਂ ਨੇ, 3 ਟੀਮਾਂ ਸਦਰ ਤੋਂ ਤੇ 3 ਟੀਮਾਂ ਸਾਡੀਆਂ banur ਤੋਂ ਅੱਜ ਵੀ ਆਪਰੇਸ਼ਨ ਤੇ ਚੱਲ ਰਹੀਆਂ।
ਸਰ, ਇੱਕ ਲੇਡੀਜ਼ ਆਈ ਸੀਗੀ ਜਿਸ ਤੋਂ ਚੱਲਿਆ ਨਹੀਂ ਜਾ ਰਿਹਾ ਸੀ, ਤੁਸੀਂ ਸਾਰੇ ਤੇ ਮੈਡਮ ਉਹਨਾਂ ਨੂੰ ਸਪੈਸ਼ਲ ਜਾ ਕੇ ਮਿਲੇ ਸੀਗੇ ਉੱਥੇ।
ਉਹਦੀ ਬੱਚੀ ਦਾ ਮੈਟਰੀਮੋਨੀਅਲ ਡਿਸਪਿਊਟ ਹੈਗਾ ਜੀ। ਉਹਨੂੰ ਜਿਹੜੀ ਹੈਗਾ ਉਹਨੂੰ ਐਪਲੀਕੇਸ਼ਨ ਲੈ ਲਈ ਹੈ, ਜਿਹੜੀ ਉਹ she is married in Haryana, Kurukshetra ਦੇ ਨਾਲ ਪਿੰਡ ਹੈਗਾ, ਉੱਥੇ ਮੈਰਿਡ ਹੈਗੀ ਬੱਚੀ ਉਹ। ਉਹਦਾ ਜਿਹੜਾ ਹੈਗਾ ਐਪਲੀਕੇਸ਼ਨ ਤੇ ਅਸੀਂ ਉਹਨੂੰ ਅਸ਼ੋਰੈਂਸ ਦਿੱਤੀ ਹੈ ਵੀ ਇਮੀਡੀਏਟਲੀ ਕਾਰਵਾਈ ਕਰਕੇ ਜਿਹੜਾ ਬੱਚੀ ਦਾ ਘਰ ਵਸਾਇਆ ਜਾਵੇ।
ਅੱਜ ਜਿੰਨੀਆਂ ਸਾਡੇ ਕੋਲ ਕੰਪਲੇਂਟਸ, ਜਿਵੇਂ ਮੈਮ ਨੇ ਵੀ ਦੱਸਿਆ, ਮਾਨਯੋਗ MLA ਸਾਹਿਬ ਦੀ ਰਹਿਨਮਾਈ ਦੇ ਹੇਠ ਜਿਹੜਾ ਇਹ ਲਗਾਇਆ ਗਿਆ ਹੈਗਾ Janta Darbar. ਮੈਮ ਵੈਸੇ ਵੀ ਸਾਨੂੰ ਕਾਲ ਕਰਦੇ ਰਹਿੰਦੇ ਆ ਲਗਾਤਾਰ ਕਿ ਲੋਕਾਂ ਦਾ ਧਿਆਨ ਰੱਖਣਾ, ਉਦੋਂ ਮੁੱਖ ਰੱਖਦੇ ਸਾਡੀ ਵੈਸੇ ਤਹਿਸੀਲਦਾਰ ਸਾਹਿਬ ਤੇ ਮੇਰੇ ਨਾਲ ਸੰਬੰਧਿਤ ਮੈਮ ਨੇ ਵੀ ਗੱਲ ਕੀਤੀ ਕਿ ਕਾਫੀ ਘੱਟ ਕੰਪਲੇਂਟਸ ਆਈਆਂ ਨੇ, ਕਿਉਂਕਿ ਅਸੀਂ ਮੌਕੇ ਤੇ ਹੀ ਮੈਮ ਨਾਲ ਲਗਾਤਾਰ ਟੱਚ ਵਿੱਚ ਰਹਿੰਦੇ ਹਾਂ। ਮੈਮ ਬਲਕਿ ਰਹਿੰਦੇ ਨੇ ਕਿ ਲੋਕਾਂ ਦੀ ਸੁਣਵਾਈ ਕਰਨੀ ਹੈ, ਬਹੁਤ ਧਿਆਨ ਰੱਖਦੇ ਨੇ। ਉਹਨੂੰ ਮੁੱਖ ਰੱਖਦੇ ਹੋਏ ਸਾਡੀਆਂ ਕੋਈ ਜ਼ਿਆਦਾ ਨਹੀਂ ਸਾਡੇ ਕੋਲ ਆਈਆਂ ਸੀ।
ਮੇਰੇ ਨਾਲ ਸੰਬੰਧਿਤ 4-5 ਕੁ ਸੀ, ਦੋ ਦਾ ਮੌਕੇ ਤੇ ਨਿਪਟਾਰਾ ਕਰਤਾ ਸੀ। ਤਹਿਸੀਲਦਾਰ ਨਾਲ ਸਾਹਿਬ ਸੀਗੀਆਂ, ਉਹਨਾਂ ਨੇ ਵੀ ਦੋ ਦਾ ਮੌਕੇ ਤੇ ਨਿਪਟਾਰਾ ਕਰਤਾ ਹੈ। ਬਾਕੀ ਹੋਰ ਅਲੱਗ-ਅਲੱਗ ਡਿਪਾਰਟਮੈਂਟਸ, ਜਿਵੇਂ ਮੰਡੀ ਬੋਰਡ ਨਾਲ ਸੰਬੰਧਿਤ ਸੀ, ਕੋਈ ਪੈਨਸ਼ਨ ਦਾ ਸੀ, ਜਿਵੇਂ ਕਿ ਸਾਡਾ ਨੋਡਲ ਡਿਪਾਰਟਮੈਂਟ ਹੁੰਦਾ SDM, ਤਾਂ ਟਾਈ ਅਪ ਕਰਕੇ ਉਹ ਵੀ ਜਲਦੀ ਅਸੀਂ ਨਿਪਟਾਰਾ ਕਰਵਾ ਦਾਂਗੇ।
ਮੇਰੇ ਕੋਲ ਕੱਚੇ ਮਕਾਨਾਂ ਦੇ ਜ਼ਿਆਦਾ ਆਏ ਹੈ ਤੇ ਜਿਵੇਂ ਇਹ ਪੋਰਟਲ ਖੁੱਲ੍ਹਦਾ ਤਾਂ ਮੈਂ ਛੇਤੀ ਹੀ ਇਹਨਾਂ ਦਾ ਨਿਪਟਾਰਾ ਕਰਵਾ ਦੂੰਗੀ।
ਮੈਡਮ, ਇੱਕ ਪਿੰਡਾਂ ਦੇ ਵਿੱਚ ਜਿਹੜੀ ਇਹ ਸਮੱਸਿਆ ਆਉਂਦੀ ਹੈ ਸੜਕਾਂ ਦੇ ਨਾਲ ਨੂੰ ਲੈ ਕੇ, ਉਸ ਨੂੰ ਲੈ ਕੇ ਕੀ ਜਿਹੜਾ ਕੀਤਾ ਜਾਵੇ?
ਇਹਦਾ ਵੀ ਜਿਵੇਂ ਹੁਣ ਗੰਦੇ ਪਾਣੀ ਦਾ ਨਿਕਾਸੀ ਦਾ ਆ ਰਿਹਾ ਹੈ, ਇਹਦਾ ਵੀ ਮੈਂ ਜਲਦੀ ਹੀ ਮਸਲਾ ਹੱਲ ਕਰਵਾ ਦੂੰਗੀ। ਪਿੰਡਾਂ ਦੇ ਸਰਪੰਚਾਂ ਨੂੰ ਇਹ ਕੰਮ ਕਰਨ ਲਈ ਜਲਦੀ ਕਹਿ ਦਿੱਤਾ ਜਾਊਗਾ।
ਜਿੱਦਾਂ ਕਿ ਵੀ aam aadmi party ਵੱਲੋਂ ਤੁਹਾਡੀ ਸਰਕਾਰ ਤੁਹਾਡੇ ਦਰਬਾਰ ਤਹਿਤ ਜਿਹੜਾ Dharamgarh ਵਿਖੇ ਅੱਜ Janta Darbar ਲਾਇਆ ਗਿਆ ਹੈ, ਉੱਥੇ ਤਕਰੀਬਨ 250 ਦੇ ਕਰੀਬ ਜਿਹੜੀ ਐਪਲੀਕੇਸ਼ਨ ਆਈ ਹੈ, ਜਿਸ 'ਚ ਕੁਝ ਕੁ ਜਿਹੜੀਆਂ ਐਪਲੀਕੇਸ਼ਨਾਂ ਹੈਗੀਆਂ ਉਹਨਾਂ ਦਾ ਮੌਕੇ ਤੇ ਜਿਹੜਾ ਨਿਪਟਾਰਾ ਕਰ ਦਿੱਤਾ ਗਿਆ ਹੈ। ਤੇ ਮੈਡਮ ਨੇ ਖਾਸ ਤੌਰ ਤੇ ਕਿਹਾ ਕਿ ਜਿਹੜੀ ਐਪਲੀਕੇਸ਼ਨਾਂ ਰਹਿ ਗਈਆਂ 15 ਦਿਨ ਦੇ ਅੰਦਰ ਅੰਦਰ ਉਹ ਉਹਨਾਂ ਦਾ ਹੱਲ ਕੀਤਾ ਜਾਵੇ। ਤੇ ਜਿੱਦਾਂ ਅਸੀਂ ਪਬਲਿਕ ਤੋਂ ਵੀ ਪੁੱਛਿਆ ਸੀਗਾ, ਕੁਝ ਕੁ ਜਿਹੜੇ ਬਜ਼ੁਰਗ ਸੀਗੇ ਉਹ ਕਹਿੰਦੇ ਕਿ ਵੀ ਅਸੀਂ ਕੋਈ ਸ਼ਿਕਾਇਤ ਲੈ ਕੇ ਨਹੀਂ ਆਏ, ਅਸੀਂ ਦੇਖਣ ਆਏ ਹਾਂ, ਕਿਉਂਕਿ ਇਹੋ ਜਿਹਾ ਕੰਮ ਜਿਹੜਾ ਹੈਗਾ ਉਹ ਪਹਿਲੀ ਵਾਰ ਹੋਇਆ ਹੈ ਕਿ ਵੀ ਜਿਹੜੇ ਅਫਸਰ ਸਾਹਿਬਾਨ ਹੈ ਉਹ ਸਾਡੇ ਪਿੰਡ ਆਏ ਹੈ ਸਾਡੀਆਂ ਸ਼ਿਕਾਇਤਾਂ ਸੁਣਨ। ਇਹ ਪਹਿਲੀ ਵਾਰ ਹੋਇਆ ਹੈ, ਕਿਉਂਕਿ ਜਿਹੜੀ aam aadmi party ਕਹਿੰਦੀ ਸੀਗੀ ਕਿ ਅਸੀਂ ਬਦਲਾਵ ਲਾਵਾਂਗੇ, ਇਹ ਵੀ ਇੱਕ ਬਦਲਾਵ ਦਾ ਇੱਕ ਉਹਨੂੰ ਵੀ ਬਦਲਾਵ ਹੀ ਕਹਿ ਸਕਦੇ ਹਾਂ, ਕਿਉਂਕਿ ਜਿਹੜੇ ਅਫਸਰ ਸਾਹਿਬਾਨ ਹੈ ਸਾਹਮਣੇ ਹੀ ਉਹਨਾਂ ਦੇ ਸਾਹਮਣੇ ਹੀ ਜਿਹੜੀ ਸ਼ਿਕਾਇਤ ਦਿੱਤੀ ਜਾਂਦੀ ਹੈ ਕਿ ਅਸੀਂ ਇੱਥੇ ਗਏ ਸੀਗੇ ਤੇ ਇਹਨਾਂ ਨੇ ਸਾਡੀ ਸੁਣਵਾਈ ਨਹੀਂ ਕੀਤੀ, ਤੇ ਉੱਤੇ ਹੀ ਮੈਡਮ ਨੇ ਡਾਂਟ ਫਟਕਾਰ ਵੀ ਲਾਈ ਹੈ ਤੇ ਉਹਨਾਂ ਨੂੰ ਕਿਹਾ ਕਿ 15 ਦਿਨ ਦੇ ਅੰਦਰ ਅੰਦਰ ਇਸ ਦਾ ਜਿਹੜਾ ਵੀ ਨਿਪਟਾਰਾ ਹੈ ਉਹ ਮੈਨੂੰ ਦੱਸਿਆ ਜਾਵੇ। ਤੇ ਬਾਕੀ ਤੁਹਾਨੂੰ ਅਸੀਂ ਸਾਰਾ ਕੁਝ ਦਿਖਾਇਆ ਹੈਗਾ। ਤੇ ਜਿੱਦਾਂ ਅਸੀਂ ਵਿੱਚ ਇਹ ਵੀ ਦੇਖਿਆ ਸੀਗਾ, ਇੱਕ ਜਿਹੜੀ ਬਜ਼ੁਰਗ ਔਰਤ ਹੈਗੀ ਉਹ ਰੋਂਦੀ ਹੋਈ ਆਈ ਹੈ ਮੈਡਮ ਦੇ ਕੋਲ ਤੇ ਆਪਣਾ ਇੱਕ ਬਿੱਲ ਲੈ ਕੇ ਆਈ ਹੈ। ਉਹ ਕਹਿੰਦੀ ਕਿ ਵੀ ਮੈਂ ਬਹੁਤ ਜ਼ਿਆਦਾ ਗਰੀਬ ਆ, ਮੈਂ ਇੰਨਾ ਬਿੱਲ ਭਰ ਨਹੀਂ ਸਕਦੀ। ਉਹਦਾ ਤਕਰੀਬਨ 4000 ਦੇ ਕਰੀਬ ਜਿਹੜਾ ਬਿੱਲ ਆਇਆ ਸੀਗਾ ਤੇ ਮੈਡਮ ਨੇ ਆਪਣੇ ਵਲੰਟੀਅਰ ਦੀ ਡਿਊਟੀ ਲਾਈ ਕਿ ਇਹਨਾਂ ਨੂੰ ਪ੍ਰਸ਼ਾਸਨ ਦਾ ਜਿਹੜਾ ਵੀ ਅਫਸਰ ਹੈ ਉਸ ਤੋਂ ਮਿਲਵਾਓ। ਤੇ ਉੱਥੇ ਇਹਨਾਂ ਦੇ ਜਿਹੜੇ ਵਲੰਟੀਅਰਸ ਹੈ ਉਹਨਾਂ ਨੇ ਕਿਹਾ ਕਿ ਵੀ ਅਸੀਂ ਆਪਣੀ ਜੇਬ ਚੋਂ ਇਹ ਬਿੱਲ ਭਰ ਦਾਂਗੇ। ਤੇ ਜਿਹੜੀ ਬੀਬੀ ਸੀਗੀ ਜਿਹੜੀ ਰੋ ਰਹੀ ਸੀਗੀ ਉਹਦੇ ਹੰਝੂ ਵੀ ਪੁੱਛੇ ਹੈ। ਤੇ ਇੱਕ ਜਿਹੜਾ ਦੂਜਾ ਕੇਸ ਆਇਆ ਸੀਗਾ ਇਸੇ ਥਾਂ ਤੇ, ਜਿਹੜੀ ਇੱਕ ਅਪਾਹਿਜ ਲੇਡੀ ਸੀਗੀ ਜਿਹੜੀ ਚੱਲ ਨਹੀਂ ਸਕਦੀ ਸੀਗੀ, ਤੇ ਜਦ ਮੈਡਮ ਨੇ ਦੇਖਿਆ ਕਿ ਉਹ ਸਟੇਜ ਤੱਕ ਵੀ ਪਹੁੰਚ ਨਹੀਂ ਸਕਦੀ ਤੇ ਮੈਡਮ ਸਾਰੇ ਪ੍ਰਸ਼ਾਸਨ ਨੂੰ ਲੈ ਕੇ ਉਹਦੇ ਕੋਲ ਆਈ ਹੈ ਤੇ ਉਹਦੀ ਸਾਰੀ ਜਿਹੜੀ ਵੀ ਉਹਦੀ ਸਮੱਸਿਆ ਹੈ ਉਹਦਾ ਹੱਲ ਕਰਨ ਨੂੰ ਜਿਹੜੇ DSP ਸਾਹਿਬ ਨੂੰ ਕਿਹਾ ਹੈਗਾ। ਤੇ DSP ਸਾਹਿਬ ਨੇ ਵੀ ਦੱਸਿਆ ਕਿ ਉਹ ਕੁਰੂਕਸ਼ੇਤਰ ਦਾ ਮਾਮਲਾ ਹੈ ਤੇ ਉਸ ਤੇ ਅਸੀਂ ਜਲਦ ਕਾਰਵਾਈ ਕਰਾਂਗੇ। ਕੈਮਰਾਮੈਨ ਅਨਮੋਲ ਦੇ ਨਾਲ Pradeep Chaudhary, action Punjab web news channel, Dharamgarh.